ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਪਚਵੰਜਾ। ਐਸ ਕੇ ਨਾਇਕ, ਪ੍ਰਿੰਸੀਪਲ ਸਕੱਤਰ, ਸਥਾਨਕ ਸਰਕਾਰ ਵੱਲੋਂ ਦੁਰਵਿਵਹਾਰ। ਰਾਸ਼ਟਰਪਤੀ ਰਾਜ ਦੌਰ ਦੇ ਵੇਲੇ ਅਫਸਰਸ਼ਾਹੀ ਹੋ ਜਾਂਦੀ ਹੈ ਭਾਰੂ। ਸੱਚ, ਦਇਆ, ਧਰਮ ਦੇ ਨੇੜ ਨਾ ਜਾਂਦੇ, ਧੌਂਸਾਂ ਦਿੰਦੇ ਨੇ ਸਾਹਣ ਸਰਕਾਰੂ। ਐਸ ਕੇ ਨਾਇਕ ਸਥਾਨਕ ਸਰਕਾਰ ਵਿਭਾਗ ਦੇ ਸਕੱਤਰ ਸਨ। ਉਹ ਭਾਰਤੀ ਫੌਜ ਦੇ ਐਕਸ ਕੈਪਟਨ ਸਨ। ਉਹ ਆਪਣੇ ਆਪ ਨੂੰ ਦੁੱਧ ਧੋਤਾ ਤੇ ਬਾਕੀ ਸਭ ਨੂੰ ਲਿਬੜੇ ਹੋਏ ਸਮਝਦੇ ਸਨ, ਪਰ ਅਸਲੀਅਤ ਕੁਝ ਹੋਰ ਸੀ। ਇੱਕ ਦਿਨ ਰਾਤ ਦੇ ਗਿਆਰਾਂ ਵਜੇ ਸਨ, ਮੈਨੂੰ ਚੰਡੀਗੜ੍ਹ ਤੋਂ ਮੇਰੇ ਘਰ ਦੇ ਫੋਨ ਤੇ ਕਾਲ ਆਈ। ਮੈਂ ਫੋਨ ਉਠਾਇਆ। ਮੈਨੂੰ ਫੋਨ ਕਰਨ ਵਾਲਾ ਕਹਿੰਦਾ, ਜੀ ਤੁਸੀਂ ਹਰਕੇਸ਼ ਸਿੰਘ ਸਿੱਧੂ, deputy director local bodies ਬੋਲਦੇ ਹੋ? ਮੈਂ ਕਿਹਾ, ਜੀ ਹਾਂ। ਉਸਨੇ ਕਿਹਾ, ਮੈਂ ਮਨਪ੍ਰੀਤ ਸਿੰਘ ਸ਼ੇਰਗਿੱਲ, ਐਕਸ ਕੈਪਟਨ ਬੋਲਦਾ ਹਾਂ। ਆ ਲਓ, ਤੁਸੀਂ ਸ਼੍ਰੀ ਐਸ ਕੇ ਨਾਇਕ ਨਾਲ ਗੱਲ ਕਰੋ। ਨਾਇਕ ਸਾਹਿਬ ਬੋਲੇ, ਹੈਲੋ, ਕਿਆ ਹੋ ਰਹਾ ਹੈ ਬਲੱਡੀ ਜੋਕਰ? ਮੈਂ ਉਸ ਨੂੰ ਕਿਹਾ, ਬਲੱਡੀ ਜੋਕਰ ਹੋਵੇਂਗਾ ਤੂੰ, ਮੇਰਾ ਨਾਮ ਹਰਕੇਸ਼ ਸਿੰਘ ਸਿੱਧੂ ਹੈ, ਨਾਮ ਲੈ ਕੇ ਗੱਲ ਕਰੋ। ਉਹ ਫਿਰ ਬੋਲਿਆ, ਆਪ ਜਾਣਤੇ ਹੋ ਮੈਂ ਸਥਾਨਕ ਸਰਕਾਰ ਮਹਿਕਮਾ ਕਾ ਪ੍ਰਿੰਸੀਪਲ ਸਕੱਤਰ ਹੂੰ? ਮੈਂ ਕਿਹਾ, ਮੈਂ ਜਾਣਦਾ। ਉਸਨੇ ਕਿਹਾ, ਤੁਹਾਨੂੰ ਬੋਲਣ ਦੀ ਤਮੀਜ਼ ਨਹੀਂ ਕਿਆ? ਮੈਂ ਉਸ ਨੂੰ ਕਿਹਾ, ਸ਼ਾਇਦ ਤੁਹਾਨੂੰ ਤਮੀਜ਼ ਨਹੀਂ, ਤੁਸੀਂ ਰਾਤ ਨੂੰ ਗਿਆਰਾਂ ਵਜੇ ਸ਼ਰਾਬ ਪੀ ਕੇ ਮੇਰੇ ਤੇ ਰੋਹਬ ਮਾਰਦੇ ਹੋ। ਮੈਂ ਆਪਣੇ ਬੱਚਿਆਂ ਨਾਲ ਸੁੱਤਾ ਪਿਆ ਸੀ, ਤੁਸੀਂ ਪਰੇਸ਼ਾਨ ਕੀਤਾ। ਉਹ ਫੇਰ ਕੁਝ ਹੋਰ ਬੋਲਿਆ। ਮੈਂ ਕਿਹਾ, ਮਿਸਟਰ ਨਾਇਕ, ਤੁਹਾਨੂੰ ਯੂ ਪੀ ਐਸ ਸੀ ਨੇ ਭਰਤੀ ਕੀਤਾ ਤੇ ਮੈਨੂੰ ਪੀ ਸੀ ਐਸ ਸੀ ਨੇ, ਮੈਂ ਤੇਰਾ ਨਿੱਜੀ ਨੌਕਰ ਨਹੀਂ। ਉਸਨੇ ਕਿਹਾ, ਮੈਂ ਤੈਨੂੰ ਨੌਕਰੀ ਚੋਂ ਨਿਕਾਲ ਦੂੰ। ਮੈਂ ਕਿਹਾ, ਜੇ ਹਿੰਮਤ ਹੈ ਫਿਰ ਦੇਖ ਲਾਂਗੇ। ਅਸੀਂ ਤੂੰ ਤੂੰ ਮੈਂ ਮੈਂ ਕਰਕੇ ਚੁੱਪ ਕਰ ਗਏ। ਉਸ ਦੀ ਖਾਧੀ ਪੀਤੀ ਲੱਥ ਗਈ, ਕਿਉਂ ਜੋ ਇੱਕ ਹੋਰ ਫੌਜੀ ਦੇ ਸਾਹਮਣੇ ਜੈਸੇ ਕੋ ਤੈਸਾ ਮਿਲਿਆ। ਉਸਨੇ ਐਨਾ ਹੀ ਕਿਹਾ, ਤੁਸੀਂ ਕੱਲ੍ਹ ਨੂੰ ਮੈਨੂੰ ਗਿਆਰਾਂ ਵਜੇ ਦਫ਼ਤਰ ਆ ਕੇ ਮਿਲੋ। ਮੈਂ ਕਿਹਾ, ਮੈਂ ਲੋਕਲ ਨਹੀਂ ਹਾਂ, ਪਰਸੋਂ ਆ ਸਕਦਾ ਕਿਉਂਕਿ ਮੈਂ ਕੱਲ੍ਹ ਛੁੱਟੀ ਤੇ ਹਾਂ। ਉਸਨੇ ਪੁੱਛਿਆ ਕਿ ਤੈਨੂੰ ਛੁੱਟੀ ਕਿਸ ਨੇ ਦਿੱਤੀ ਹੈ? ਮੈਂ ਕਿਹਾ, ਸ਼੍ਰੀ ਐਸ ਪੀ ਕਰਕਰਾ, ਡਾਇਰੈਕਟਰ ਸਥਾਨਕ ਸਰਕਾਰ ਨੇ। ਤੀਜੇ ਦਿਨ ਮੈਂ ਚੰਡੀਗੜ੍ਹ ਨਾਇਕ ਨੂੰ ਮਿਲਣ ਤੋਂ ਪਹਿਲਾਂ ਸਰਦਾਰ ਅਜੀਤ ਸਿੰਘ ਚੱਠਾ, ਚੀਫ ਸੈਕਟਰੀ ਨੂੰ ਮਿਲ ਕੇ ਸਾਰੀ ਕਹਾਣੀ ਦੱਸ ਦਿੱਤੀ। ਉਸਨੇ ਕਿਹਾ, ਫੌਜੀ ਹੈ, ਰਾਤ ਖਾਧੀ ਪੀਤੀ ਵਿੱਚ ਬੋਲ ਗਿਆ ਹੋਣਾ, ਕੋਈ ਨਹੀਂ, ਫਿਕਰ ਨਾ ਕਰ। ਜਦ ਮੈਂ ਨਾਇਕ ਨੂੰ ਮਿਲਿਆ ਤਾਂ ਫਿਰ ਪੀਟਰ ਇੰਜਣ ਵਾਂਗ ਹਵਾ ਫੜ ਕੇ ਗਰਮ ਹੋਣ ਲੱਗਿਆ। ਮੈਂ ਕਿਹਾ, ਜੇ ਆਰਾਮ ਨਾਲ ਗੱਲ ਕਰਨੀ ਹੈ ਕਰ ਲੈ, ਨਹੀਂ ਤਾਂ ਮੈਂ ਚੀਫ ਸੈਕਟਰੀ ਸਾਹਿਬ ਨੂੰ ਪਹਿਲਾਂ ਵੀ ਦੱਸ ਕੇ ਆਇਆ ਹਾਂ, ਹੁਣ ਸੀ ਐਮ ਨੂੰ ਜਾ ਕੇ ਮਿਲਾਂਗਾ। ਮੈਂ ਖੁਦ ਹੀ ਲਿਖ ਕੇ ਦੇ ਦੇਣਾ ਕਿ ਮੈਂ ਤੇਰੇ ਨਾਲ ਕੰਮ ਨਹੀਂ ਕਰਨਾ।
ਉਹ ਚੁੱਪ ਕਰ ਗਿਆ। ਮੇਰੇ ਕੁਝ ਸਾਥੀ ਜਿਨ੍ਹਾਂ ਦੀ ਥਾਂ ਤੇ ਮੈਂ ਲੱਗਿਆ ਸੀ, ਉਹਨਾਂ ਨੂੰ ਮੇਰਾ ਉੱਥੇ ਲੱਗਣਾ ਹਜ਼ਮ ਨਹੀਂ ਹੁੰਦਾ ਸੀ। ਉਹਨਾਂ ਨੇ ਮੇਰੇ ਤੇ ਇੱਕ ਨਹੀਂ ਦੋ ਤਿੰਨ ਹਮਲੇ ਕੀਤੇ, ਪਰ ਜਿਹਨੂੰ ਲਾਲਚ ਨਾ ਹੋਵੇ ਤੇ ਰੱਬ ਵਾਲੀ ਹੋਵੇ, ਉਸ ਦਾ ਵਾਲ ਵਿੰਗਾ ਨਹੀਂ ਹੁੰਦਾ। ਘਨੌਰ ਕੋਲ ਇੱਕ ਗੈਸ ਦਾ ਟੈਂਕਰ ਪਿੰਡ ਦੀ ਫਿਰਨੀ ਤੇ ਉਲਟਣ ਨਾਲ ਕੁਝ ਜਾਨੀ ਮਾਲੀ ਨੁਕਸਾਨ ਹੋਇਆ। ਮੇਰੇ ਦੋਖੀਆਂ ਨੇ ਇੱਕ ਗੁੰਮਨਾਮ ਸ਼ਿਕਾਇਤ ਕਰਵਾਤੀ ਕਿ ਇਹ ਟੈਂਕਰ ਹਰਕੇਸ਼ ਸਿੰਘ ਸਿੱਧੂ ਦਾ ਬੇਨਾਮੀ ਹੈ, ਜਿਸ ਨਾਲ ਇੰਨਾ ਨੁਕਸਾਨ ਹੋ ਗਿਆ, ਪੂਰੀ ਪੜਤਾਲ ਕਰਕੇ ਸਜ਼ਾ ਦਿੱਤੀ ਜਾਵੇ। ਅੰਨ੍ਹਾ ਕੀ ਭਾਲੇ ਦੋ ਨੈਣ। ਮਿਸਟਰ ਨਾਇਕ ਨੇ ਰਾਜਪੁਰਾ ਦੇ ਤਤਕਾਲੀ ਈਓ ਅਸ਼ੋਕ ਕੁਮਾਰ ਨੂੰ ਬੁਲਾ ਕੇ ਸਾਰੀ ਤਫਸੀਲ ਕੀਤੀ। ਅਸ਼ੋਕ ਨੇ ਕਿਹਾ ਕਿ ਸਿੱਧੂ ਰੁੱਖਾ, ਕੁਰਖਤ ਅਤੇ ਮੂੰਹ ਫੱਟ ਤਾਂ ਹੈਗਾ, ਪਰ ਉਹ ਕਿਸੇ ਗਲਤ ਕੰਮ ਜਾਂ ਹੇਰਾਫੇਰੀ ਦਾ ਰਵਾਦਾਰ ਨਹੀਂ। ਨਾਇਕ ਕਹਿੰਦਾ, ਤੂੰ ਉਸ ਤੋਂ ਨਾ ਡਰ, ਉਹ ਮਾਮੂਲੀ ਡਿਪਟੀ ਡਾਇਰੈਕਟਰ ਹੈ, ਆਪਕਾ ਕੁਛ ਨਹੀਂ ਵਿਗਾੜ ਸਕਤਾ। ਮੈਂ ਮਹਿਕਮੇ ਕਾ ਇੰਚਾਰਜ ਹੂੰ। ਅਸ਼ੋਕ ਕਹਿੰਦਾ, ਜੀ ਉਸ ਨਾਲ ਭਾਵੇਂ ਮੇਰੀ ਬਹੁਤੀ ਨਹੀਂ ਬਣਦੀ, ਪਰ ਉਹ ਬੰਦਾ ਅਣਖੀ ਤੇ ਠੀਕ ਹੈ। ਉਹ ਗੈਸ ਦੇ ਟੈਂਕਰ ਚਲਾਉਣ ਵਾਲਾ ਜਾਂ ਅਜਿਹੀਆਂ ਹਰਕਤਾਂ ਵਾਲਾ ਬੰਦਾ ਨਹੀਂ। ਫਿਰ ਉਸਨੇ ਮੈਨੂੰ ਬੁਲਾਇਆ ਤੇ ਸ਼ਿਕਾਇਤ ਦੀ ਫਾਈਲ ਵਿਖਾ ਕੇ ਕਿਹਾ ਕਿ ਆਹ ਸ਼ਿਕਾਇਤ ਆਪਕੇ ਖਿਲਾਫ ਆਈ ਹੈ, ਆਪ ਕਿਆ ਕਹਿਣਾ ਚਾਹਤੇ ਹੋ? ਮੈਂ ਕਿਹਾ, ਜੀ ਮੈਨੂੰ ਸ਼ਿਕਾਇਤ ਦੀ ਕਾਪੀ ਭੇਜੋ, ਮੈਂ ਜਵਾਬ ਦੇਵਾਂਗਾ। ਮੈਨੂੰ ਅਫਸੋਸ ਹੈ ਕਿ ਮੇਰੇ ਵਿਰੋਧੀ ਕਿੰਨੀ ਘਟੀਆ ਹਰਕਤ ਤੇ ਉਤਰ ਆਏ ਨੇ। ਮੈਂ ਜਾਣਦਾ ਹਾਂ ਇਸ ਪਿੱਛੇ ਕੌਣ ਹੈ, ਪਰ ਇਸ ਵੇਲੇ ਜ਼ਿਕਰ ਨਹੀਂ ਕਰਾਂਗਾ। ਉਹ ਚੁੱਪ ਕਰ ਗਿਆ। ਹਫ਼ਤੇ ਬਾਅਦ ਮੈਨੂੰ ਸ਼ਿਕਾਇਤ ਦੀ ਕਾਪੀ ਮਿਲ ਗਈ। ਮੈਂ ਜਵਾਬ ਭੇਜਤਾ ਕਿ ਇਹ ਗੁੰਮਨਾਮ ਹੈ, ਸ਼ਿਕਾਇਤੀ ਤੋਂ ਹਲਫੀਆ ਬਿਆਨ ਲਿਆ ਜਾਵੇ ਤਾਂ ਜੋ ਝੂਠੀ ਪੈਣ ਤੇ ਮੈਂ ਉਸ ਦੇ ਖਿਲਾਫ ਮਾਨਹਾਨੀ ਦਾ ਕੇਸ ਕਰ ਸਕਾਂ। ਮੈਥੋਂ ਮੁੜ ਕੇ ਕੋਈ ਸਪਸ਼ਟੀਕਰਨ ਨਹੀਂ ਮੰਗਿਆ। ਉਸ ਦਾ ਇਹ ਵਾਰ ਵੀ ਖਾਲੀ ਗਿਆ। ਫਿਰ ਇੱਕ ਨੀਮ ਫੌਜੀ ਹਮਲਾ ਹੋਇਆ, ਉਹ ਵੀ ਫੁੱਸ ਹੋ ਗਿਆ। ਮੁੜ ਕੇ ਤਿੰਨ ਚਾਰ ਮਹੀਨੇ ਇਕੱਠੇ ਕੰਮ ਕੀਤਾ, ਪਰ ਉਸ ਦੀ ਅੱਖ ਨੀਵੀਂ ਹੁੰਦੀ। ਉਹ ਜਾਂਦਾ ਹੋਇਆ ਮੇਰੀ ਗੁਪਤ ਰਿਪੋਰਟ ਵਿੱਚ ਸਿਰਫ ਗੁੱਡ ਲਿਖ ਕੇ ਗਿਆ। ਐਵਰੇਜ ਜਾਂ ਐਵਰੇਜ ਤੋਂ ਥੱਲੇ ਲਿਖਣ ਜਾਂ ਕੁਝ ਹੋਰ ਉਲਟਾ ਪੁਲਟਾ ਲਿਖਣ ਦੀ ਹਿੰਮਤ ਵੀ ਨਹੀਂ ਪਈ, ਕਿਉਂਕਿ ਉਹ ਸੰਬੰਧਿਤ ਅਫਸਰ ਨੂੰ ਟਿੱਪਣੀ ਲਈ ਭੇਜੀ ਜਾਂਦੀ ਹੈ। ਉੱਥੇ ਫਿਰ ਮੈਂ ਜਵਾਬੀ ਹਮਲਾ ਕਰਨਾ ਸੀ। ਜਿੰਨਾ ਉਸ ਦੇ ਅੰਦਰ ਜ਼ੋਰ ਸੀ, ਉਸਨੇ ਰਿਪੋਰਟ ਲਿਖ ਕੇ ਲਾ ਲਿਆ। ਮੇਰੇ ਕੋਲ ਵੀ ਪੀ ਸੀ ਐਸ, I A S ਅਧਿਕਾਰੀਆਂ ਤੋਂ ਇਲਾਵਾ ਹੋਰ ਚੀਫ ਇੰਜੀਨੀਅਰਾਂ, ਐਸ ਸੀ ਤੱਕ ਦੇ ਅਫਸਰ ਕੰਮ ਕਰਦੇ ਸੀ। ਮੈਂ ਕਈਆਂ ਨੂੰ ਘੂਰਿਆ ਵੀ ਜਿੱਥੇ ਉਹ ਗਲਤ ਹੁੰਦੇ, ਭ੍ਰਿਸ਼ਟਾਚਾਰ ਜਾਂ ਬੇਈਮਾਨੀ ਦਾ ਇਲਜ਼ਾਮ ਹੁੰਦਾ। ਇਮਾਨਦਾਰ ਬੰਦਾ ਘੁਰਕੀ ਨਹੀਂ ਖਾਂਦਾ। ਜੇ ਮੇਰੇ ਕੋਲ ਮੇਰੇ ਅਫਸਰ ਡਰਦੇ ਸੀ ਕਿ ਪੈਸੇ ਨਹੀਂ ਖਾਂਦਾ, ਵਗਾਰ ਨਹੀਂ ਕਰਦਾ, ਗਲਤ ਸਿਫਾਰਸ਼ ਨਹੀਂ ਕਰਦਾ, ਕਿਤੇ ਗੁਪਤ ਰਿਪੋਰਟ ਨਾ ਖਰਾਬ ਕਰ ਦੇਵੇ। ਮੈਂ ਜਦੋਂ ਉਹਨਾਂ ਦੀਆਂ ਰਿਪੋਰਟਾਂ ਲਿਖਦਾ, ਉਹ ਵੇਖਦੇ ਰਹਿ ਜਾਂਦੇ। ਇੱਕ ਆਈ ਏ ਐਸ ਅਫਸਰ ਦਾ ਮੈਂ ਨਾਂ ਨਹੀਂ ਲਿਖਦਾ। ਉਹਨਾਂ ਦਿਨਾਂ ਵਿੱਚ ਪੰਜਾਹ ਹਜ਼ਾਰ ਰੁਪਏ ਲੈ ਕੇ ਉੱਤਮ ਜਾਂ ਬਹੁਤ ਅੱਛਾ ਆਊਟਸਟੈਂਡਿੰਗ ਰਿਪੋਰਟ ਲਿਖਦਾ। ਮੈਂ ਇੱਕ ਦਿਨ ਉਸ ਦੀ ਹਾਜ਼ਰੀ ਵਿੱਚ ਬਿਨਾਂ ਨਾਂ ਲਏ ਹੀ ਕਹਿ ਦਿੱਤਾ ਕਿ ਪੀ ਸੀ ਐਸ ਅਫਸਰਾਂ ਦੀਆਂ ਗੁਪਤ ਰਿਪੋਰਟਾਂ ਤਾਂ ਹੁਣ ਵਿਕਣ ਲੱਗ ਪਈਆਂ, ਪੰਜਾਹ ਹਜ਼ਾਰ ਰੁਪਏ ਤੱਕ ਰੇਟ ਨਿਕਲ ਆਇਆ ਹੈ। ਮੈਂ ਉਸ ਨੂੰ ਕੰਨ ਕਰ ਦਿੱਤੇ।
ਮੈਂ ਨਾ ਦਿੱਤੇ, ਨਾ ਮੇਰੇ ਕੋਲੋਂ ਮੰਗੇ, ਪਰ ਮੇਰੀ ਰਿਪੋਰਟ ਉਸ ਨੂੰ ਬੇਸ਼ਰਮੀ ਦੇ ਤਾਣ ਵਧੀਆ ਲਿਖਣੀ ਪਈ। ਸਾਡਾ ਕਿਰਦਾਰ ਵੀ ਕੋਈ ਮਾੜਾ ਨਹੀਂ ਸੀ, ਕੰਮ ਵੀ ਚੰਗਾ ਸੀ, ਚੰਗੀ ਲਿਖਣੀ ਸੀ। ਦੁੱਖ ਇਹ ਕਿ ਚੰਗੇ ਨੂੰ ਚੰਗਾ ਕਹਿਣ ਦਾ ਵੀ ਲੋਕੀ ਮੁੱਲ ਮੰਗਦੇ ਸੀ। ਗਧੇ ਨੂੰ ਘੋੜਾ ਲਿਖ ਕੇ ਘੋੜਿਆਂ ਦੇ ਬਰਾਬਰ ਲਿਆ ਦਿੰਦੇ ਸੀ। ਮੈਨੂੰ ਦੋ ਸਾਲ ਬਾਅਦ ਕਿਸੇ ਅਫਸਰ ਨੇ ਦੱਸਿਆ ਕਿ ਸ਼੍ਰੀ ਐਸ ਕੇ ਨਾਇਕ ਨੂੰ ਤੇਰੇ ਨਾਲ ਅਸਲੀ ਖੁੰਦਕ ਇਹ ਸੀ ਕਿ ਜਦੋਂ ਤੂੰ ਪਟਿਆਲੇ ਜੀ ਏ ਟੂ ਡੀ ਸੀ ਲੱਗਿਆ ਸੀ, ਉਸ ਵੇਲੇ ਨਾਇਕ ਪਟਿਆਲੇ ਆਬਕਾਰੀ ਤੇ ਕਰ ਕਮਿਸ਼ਨਰ ਰਿਹਾ ਸੀ। ਉਸ ਦੀ ਪਤਨੀ ਰਜਿੰਦਰਾ ਹਸਪਤਾਲ ਵਿੱਚ ਡਾਕਟਰ ਸੀ। ਤੁਹਾਨੂੰ ਡੀ ਸੀ ਵੱਲੋਂ ਸੰਤ ਹਰਚੰਦ ਸਿੰਘ ਮੈਮੋਰੀਅਲ ਟੂਰਨਾਮੈਂਟ ਲਈ ਕੁਝ ਸਰਕਾਰੀ ਕਾਰਾਂ, ਜੀਪਾਂ ਰਿਕੁਜੀਸ਼ਨ ਕਰਨ ਦੀ ਡਿਊਟੀ ਲਾਈ ਸੀ। ਤੁਸਾਂ ਸ਼ੇਰਾਂ ਵਾਲੇ ਗੇਟ ਕੋਲ ਮਿਸਿਜ਼ ਨਾਇਕ ਜੋ ਸਰਕਾਰੀ ਗੱਡੀ ਵਿੱਚ ਜਾ ਰਹੇ ਸਨ, ਉਹਨਾਂ ਨੂੰ ਰੋਕ ਕੇ ਡਰਾਈਵਰ ਨੂੰ ਰਿਕੁਜੀਸ਼ਨ ਹੁਕਮ ਫੜਾ ਦਿੱਤੇ ਤੇ ਮਿਸਿਜ਼ ਨਾਇਕ ਨੂੰ ਇਹ ਆਖ ਦਿੱਤਾ, ਮੈਡਮ ਦੱਸੋ ਤੁਹਾਨੂੰ ਘਰ ਛੱਡੀਏ ਜਾਂ ਹਸਪਤਾਲ? ਉਹ ਘਰ ਮੁੜ ਗਈ ਸੀ। ਤੁਸੀਂ ਗੱਡੀ ਕਬਜ਼ੇ ਵਿੱਚ ਲੈ ਕੇ ਡਰਾਈਵਰ ਸਮੇਤ ਜ਼ਿਲ੍ਹਾ ਪ੍ਰਸ਼ਾਸਨ ਦੇ ਪੂਲ ਵਿੱਚ ਖੜ੍ਹੀ ਕਰ ਦਿੱਤੀ ਸੀ। ਉਸਨੇ ਕਿਹਾ ਸੀ ਕਿ ਇੱਕ ਜੂਨੀਅਰ ਪੋਸਟ ਦੇ ਅਫਸਰ ਨੂੰ ਇਹ ਨਹੀਂ ਪਤਾ ਕਿ ਆਬਕਾਰੀ ਤੇ ਕਰ ਕਮਿਸ਼ਨਰ ਕਿੱਡਾ ਵੱਡਾ ਅਫਸਰ ਹੁੰਦਾ ਹੈ। ਨਾਇਕ ਤਾਂ ਉਸ ਵੇਲੇ ਮੇਰੇ ਕੋਲ ਜਵਾਬ ਸੁਣਨ ਲਈ ਖੜ੍ਹਾ ਨਹੀਂ ਸੀ, ਪਰ ਉਸ ਅਫਸਰ ਨੂੰ ਮੈਂ ਦੱਸ ਦਿੱਤਾ ਕਿ ਆਬਕਾਰੀ ਕਮਿਸ਼ਨਰ ਡੀ ਸੀ ਜਾਂ ਐਸ ਕੇ ਨਾਇਕ ਨਾਲੋਂ ਕਾਨੂੰਨ ਵੱਡਾ ਹੁੰਦਾ ਹੈ। ਦੁੱਖ ਇਹ ਹੈ ਕਿ ਕਾਨੂੰਨ ਨੂੰ ਬਣਾਉਣ ਵਾਲੇ ਤੇ ਕਾਨੂੰਨ ਨੂੰ ਲਾਗੂ ਕਰਨ ਵਾਲੇ ਕਾਨੂੰਨ ਨੂੰ ਟਿੱਚ ਕਰਕੇ ਜਾਣਦੇ ਹਨ। ਕਾਨੂੰਨ ਦੀ ਪਾਲਣਾ ਕਰਨ ਨੂੰ ਉਹ ਆਪਣੀ ਹੱਦ ਤੱਕ ਸਮਝਦੇ ਨੇ। ਕਾਨੂੰਨ ਸਿਰਫ ਆਮ ਜਨਤਾ ਲਈ ਹੀ ਰਹਿ ਗਿਆ ਹੈ। ਮੈਨੂੰ ਆਪਣੀ ਰਿਪੋਰਟ ਖਰਾਬ ਹੋਈ ਦਾ ਕੋਈ ਅਫਸੋਸ ਨਹੀਂ। ਇੱਕ ਔਰਤ ਘਰ ਰਸੋਈ ਵਿੱਚ ਰੋਟੀ ਪਕਾ ਰਹੀ ਸੀ। ਉਸ ਦਾ ਘਰ ਵਾਲਾ ਰੋਟੀ ਖਾ ਰਿਹਾ ਸੀ। ਥੋੜ੍ਹੀ ਦੂਰ ਫਾਸਲੇ ਤੇ ਇੱਕ ਕਾਂਸੀ ਦੇ ਛੰਨੇ ਵਿੱਚ ਖੀਰ ਪਈ ਸੀ। ਉਧਰੋਂ ਬਿੱਲੀ ਆਵੇ, ਖੀਰ ਖਾਣ ਵੱਲ ਕੋਸ਼ਿਸ਼ ਕਰੇ। ਰੋਟੀ ਪਕਾਉਣ ਵਾਲੀ ਔਰਤ ਨੇ ਦੋ ਤਿੰਨ ਵਾਰ ਕਿਹਾ, ਆ ਬਿੱਲੀਏ, ਹਾਏ ਤੇਰੇ ਜਿਹਨੂੰ ਵੱਢਾਂ। ਬਿੱਲੀ ਚਲੀ ਜਾਵੇ। ਤੀਜੀ ਵਾਰ ਜਦੋਂ ਬਿੱਲੀ ਫੇਰ ਖੀਰ ਵੱਲ ਆਈ, ਘਰ ਵਾਲੇ ਨੇ ਵੇਲਣਾ ਫੜਿਆ, ਬਿੱਲੀ ਵੱਲ ਚਲਾਣਾ ਮਾਰਿਆ। ਉਸਨੇ ਖੀਰ ਡੋਲ੍ਹਤੀ, ਛੰਨਾ ਤੋੜ ਦਿੱਤਾ ਤੇ ਬਿੱਲੀ ਵੀ ਉੱਥੇ ਹੀ ਲਟਾਤੀ। ਘਰ ਵਾਲੀ ਬੋਲੀ, ਜੀ ਤੁਸੀਂ ਕੀ ਖੱਟਿਆ? ਨਾਲੇ ਬਿੱਲੀ ਮਾਰਤੀ, ਪਾਪ ਕਰਤਾ, ਛੰਨਾ ਤੋੜਤਾ, ਖੀਰ ਡੋਲਤੀ, ਐਦੂੰ ਤਾਂ ਪੰਗਾ ਹੀ ਨਾ ਲੈਂਦੇ। ਉਹ ਆਦਮੀ ਬੋਲਿਆ, ਤੂੰ ਛੰਨਾ ਖੀਰ ਨਾ ਵੇਖ, ਬਿੱਲੀ ਦੀਆਂ ਪਦੀੜਾਂ ਪੈਂਦੀਆਂ ਵੇਖ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਂ ਕਈ ਬਿੱਲੇ ਤੇ ਬਿੱਲੀਆਂ ਦੀ ਪਦੀੜ ਪਾਈ, ਕਈ ਛੰਨੇ ਟੁੱਟੇ ਖੀਰ ਦੇ ਤੇ ਡੁੱਲੇ। ਆਪਣੀ ਅਣਖ ਤੇ ਸਵੈਮਾਨ ਲਈ ਪਤਾ ਨਹੀਂ ਬੰਦੇ ਨੂੰ ਕੀ ਕੀ ਕੁਰਬਾਨ ਕਰਨਾ ਪੈਂਦਾ ਹੈ। ਮੈਂ ਕਦੇ-ਕਦੇ ਸੋਚਦਾ ਕਿ ਨੌਕਰੀ ਭਾਵੇਂ ਕੋਈ ਵੀ ਹੋਵੇ, ਗੁਰੂ ਸਾਹਿਬ ਨਖਿੱਧ ਚਾਕਰੀ ਖਾਣਾ ਖੁਆਰ ਗਿਆ ਹੈ, ਤੂੰ ਫਿਰ ਵੀ ਅਣਖ ਲਈ ਪੰਗੇ ਲੈਂਦਾ ਰਿਹਾ। ਮੈਂ ਕਦੇ-ਕਦੇ ਸੋਚਦਾ ਕਿ ਨੌਕਰੀ ਭਾਵੇਂ ਕੋਈ ਵੀ ਹੋਵੇ, ਗੁਰੂ ਸਾਹਿਬ ਨਖਿੱਧ ਚਾਕਰੀ ਖਾਣਾ ਖੁਆਰ ਗਿਆ ਹੈ, ਤੂੰ ਫਿਰ ਵੀ ਅਣਖ ਲਈ ਪੰਗੇ ਲੈਂਦਾ ਰਿਹਾ। ਮੈਂ ਪੀ ਸੀ ਐਸ ਵਿੱਚ ਆ ਕੇ ਇਹ ਸੋਚ ਲਿਆ ਸੀ ਕਿ ਹੁਣ ਤੱਕ ਜਿੰਨੀਆਂ ਨੌਕਰੀਆਂ ਕੀਤੀਆਂ ਨੇ, ਹਰ ਵਾਰ ਵੱਡੀ ਨੌਕਰੀ ਮਿਲਦੀ ਰਹੀ ਹੈ। ਜੇ ਇਹ ਚਲੀ ਗਈ ਫਿਰ ਸ਼ਾਇਦ ਕਿਸਮਤ ਵਿੱਚ ਮੰਤਰੀ ਬਣਨਾ ਲਿਖਿਆ ਹੋਵੇ। ਇਸ ਲਈ ਪਿੱਛੇ ਮੁੜ ਕੇ ਨਹੀਂ ਵੇਖਿਆ। ਇਹ ਤਾਂ ਹੁਣ ਪਾਠਕ ਹੀ ਫੈਸਲਾ ਕਰਨਗੇ ਕਿ ਮੈਂ ਬਹਾਦਰੀ ਕੀਤੀ ਕਿ ਮੂਰਖਤਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।